ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗਿਆ ਜੀ ਆਪਾਂ ਅੱਜ ਵਾਲਾ ਵਲੌਗ ਸ਼ੁਰੂ ਕਰਨ। ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆਉਂਦੇ ਹੁੰਦੇ ਆ, ਪਲੀਜ਼ ਇਕੱਲਾ ਵਿਊ ਦੇ ਕੇ ਨਾ ਜਾਇਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਤਾਂ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਵੇਂ ਦੀ ਲੱਗੀ। ਜੇ ਕੁਛ ਵੀਡੀਓ 'ਚ ਤੁਹਾਨੂੰ ਲੱਗਿਆ ਵੀ ਹਾਂ ਗਲਤ ਕਿਹਾ ਤੁਸੀਂ ਜਾਂ ਹਨਾ, ਤਾਂ ਉਹ ਚੀਜ਼ ਦੱਸਿਆ ਕਰੋ, ਵਧੀਆ ਲੱਗਦਾ। ਤੇ ਕਿਉਂਕਿ ਆਪਾਂ ਨੂੰ ਐਂ ਹੁੰਦਾ ਵੀ ਆਪਦੀ ਜੇ ਕੋਈ ਆਪਾਂ ਗਲਤੀ ਕਰੀਏ, ਆਪਾਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਤੇ ਲਓ ਜੀ, ਇੱਥੇ ਟਾਈਮ ਮਾਰਨਿੰਗ ਦੇ ਛੇ ਦਾ ਟਾਈਮ ਸੀਗਾ। ਮੈਂ ਘਰੇ ਸਾਰੇ ਲਗਭਗ ਬੋਕਰ ਲਾਤੀ ਸੀਗੀ ਤੇ ਮੈਂ ਲੱਗ ਗਈ ਸੀਗੀ ਬਾਹਰ ਬੋਕਰ ਲਾਉਣ। ਤੇ ਬਾਹਰ ਜੀ ਜ਼ਿਆਦਾ ਤਾਂ ਨਹੀਂ ਉਹ ਹੁੰਦਾ, ਪਰ ਫਿਰ ਵੀ ਅੱਜ ਮੈਂ ਆਪਣਾ ਟਰੈਕਟਰ ਵਗੈਰਾ ਕੱਢਦੇ ਹਾਂ ਜਦੋਂ, ਉਦੋਂ ਰੇਤਾ ਜਾਂ ਉਹ ਹੋ ਜਾਂਦਾ, ਫਿਰ ਐਂ ਪੱਟਿਆ ਜਾਂ ਰੇਤਾ ਸੋਹਣਾ ਨਹੀਂ ਲੱਗਦਾ। ਤੇ ਆਪਾਂ ਫਿਰ ਸਮਾਰ ਕੇ ਹੀ ਬੋਕਰ ਲਾਈ ਦੀ ਹੁੰਦੀ ਆ। ਆਪਾਂ ਡੇਲੀ ਬੋਕਰ ਲਾਉਣੇ ਹੁੰਦੇ ਇੱਥੇ, ਕੋਈ ਉਹ ਨਹੀਂ ਗਾ ਵੀ ਹਾਂ ਆਪਾਂ ਵੀ ਜਾਂ ਅੱਜ ਹੀ ਲਾ ਰਹੇ ਹਾਂ ਜਾਂ ਦਿਖਾਵਾ ਕਰਦੇ ਹਾਂ ਜਾਂ ਮਤਲਬ ਵੀਡੀਓ ਬਣਾਉਣ ਦੇ ਲਈ, ਨਾ ਜੀ। ਆਪਾਂ ਡੇਲੀ ਹੀ ਬੋਕਰ ਇੱਥੇ ਲਾਉਣੀ ਲਾਉਣੀ, ਕਿਉਂਕਿ ਬਾਹਰੋਂ ਵਧੀਆ ਲੱਗਦਾ ਸਾਫ਼ ਸੁਥਰਾ ਹੋਵੇ ਹੈ ਨਾ, ਆਪ ਨੂੰ ਵੀ ਜੱਕ ਜਿਹੀ ਆ ਜਾਂਦੀ ਹੈ ਵੀ ਹਾਂ ਸੋਹਣਾ ਲੱਗਦਾ। ਤੇ ਲਓ ਜੀ, ਇੱਥੇ ਬੋਕਰ ਵਾਲਾ ਕੰਮ ਆਪਾਂ ਲਗਭਗ ਨਿਬੇੜ ਹੀ ਦਿੱਤਾ ਸੀਗਾ। ਤੇ ਜਸ਼ਨੇ ਨੂੰ ਅੱਜ ਵੈਸੇ ਸੰਡੇ ਸੀਗਾ, ਪਰ ਉੱਠਿਆ ਨਹੀਂ ਸੀ। ਇਹ ਵੀਡੀਓ ਜਸ਼ਨ ਦੇ ਡੈਡੀ ਬਣਾ ਰਹੇ ਸੀ। ਕਈ ਭੈਣਾਂ ਕਹਿੰਦੀਆਂ ਹੁੰਦੀਆਂ ਕਿ ਵੀਰਾ ਕੈਮਰੇ ਸਾਹਮਣੇ ਨਹੀਂ ਆਉਂਦਾ। ਇਹ ਥੋੜ੍ਹਾ ਜਿਹਾ ਜੀ ਬੋਲਣ ਦੇ ਵਿੱਚ ਹੈ ਨਾ ਵੀ ਸ਼ਰਮ ਜੀ ਮੰਨਦੇ ਆ, ਵੀ ਇੰਨਾ ਉਹ ਨਹੀਂ ਕਰਦਾ ਹੁੰਦਾ, ਵੀ ਖੁੱਲ੍ਹ ਕੇ ਜੇ ਨਹੀਂ ਬੋਲ ਸਕਦੇ, ਤਾਂ ਕਰਕੇ ਇਹ ਥੋੜ੍ਹਾ ਜਿਹਾ ਉਹ ਕਰਦੇ ਆ। ਲਓ ਜੀ, ਆਪਾਂ ਬੋਕਰ ਵਾਲਾ ਕੰਮ ਨਿਬੇੜਤਾ ਸੀ।
ਲੋ ਜੀ, ਇੱਥੇ ਆਪਾਂ ਲੱਗ ਗਏ ਸੀਗੇ ਗੋਹਾ ਸੁੱਟਣ ਤੇ ਜਸ਼ਨ ਦੇ ਡੈਡੀ ਮੈਨੂੰ ਚੁਕਾ ਰਹੇ ਸੀਗੇ ਗੋਹੇ ਦੇ ਬੱਠਲ ਭਰ ਭਰ ਕੇ, ਤੇ ਮੰਮੀ ਲੱਗ ਗਏ ਸੀਗੇ ਕੱਪੜੇ ਭਰ ਕੇ ਸੀ ਮਸ਼ੀਨ ਦੇ ਵਿੱਚ ਕੱਪੜੇ ਕੱਢਣ। ਤੇ ਬਸ ਫਿਰ ਮੈਂ ਚਾਹ ਪਾਣੀ ਮੈਂ ਬੋਕਰ ਤੋਂ ਪਹਿਲਾਂ ਹੀ ਕਰਿਆ ਸੀ, ਅੱਜ ਦੂਜੀ ਵਾਰ ਵਾਲੀ ਚਾਹ। ਮੈਂ ਕਿਹਾ ਚੱਲ ਗੋਹਾ ਗੋਹਾ ਸੁੱਟ ਕੇ ਫਿਰ ਨਾਲ ਦੀ ਨਾਲ ਨਾਲੇ ਤਾਂ ਪਸੀਨਾ ਸੁਕਾ ਲਾਂਗੇ ਦੋ ਮਿੰਟ ਬਹਿ ਕੇ, ਤੇ ਨਾਲੇ ਪੀ ਲਾਂਗੇ ਮੈਂ ਕਿਹਾ ਚਾਹ। ਤੇ ਲਓ ਜੀ, ਇੱਥੇ ਆਪਾਂ ਚੱਕ ਲਿਆ ਸੀ ਬੱਠਲ ਖੁਦ ਹੀ, ਕਿਉਂਕਿ ਜਸ਼ਨ ਦੇ ਡੈਡੀ ਹੈ ਨਾ ਬਲੌਗ ਬਣਾ ਰਹੇ ਸੀਗੇ। ਕਿਉਂਕਿ ਐਂ ਹੁੰਦਾ ਜੀ ਵੀ ਜੇ ਆਪਾਂ ਕੰਮ ਧੰਦੇ ਤੁਹਾਡੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰਾਂਗੇ ਹੈ ਨਾ, ਫੇਰ ਹੀ ਤੁਹਾਨੂੰ ਵੀ ਬਲੌਗ ਸੋਹਣਾ ਲੱਗਦਾ ਹੈ ਨਾ। ਜੇ ਆਪਾਂ ਵੀ ਆਪ ਹੀ ਇਕੱਲੇ ਬੋਲੀ ਜਾਗੇ ਜਾਂ ਹੈ ਨਾ ਵੀ ਤੁਰਦੇ ਫਿਰਦੇ ਬਲੌਗ ਜੇ ਬਣਾ ਵੀ ਵੀਡੀਓ ਬਣਾਈ ਜਾਗੇ, ਉਹ ਵੀ ਨਹੀਂ ਚੰਗੀ ਲੱਗਦੀ। ਤਾਂ ਕੰਮ ਧੰਦੇ ਦਿਖਾਉਣੇ ਵੀ ਜ਼ਰੂਰੀ ਹੁੰਦੇ ਆ। ਤੇ ਲਓ ਜੀ, ਘਰੇ ਘਰੇ ਸਾਰਾ ਗੋਹੇ ਕੂੜੇ ਵਾਲਾ ਕੰਮ ਆਪਾਂ ਨਿਬੇੜਤਾ ਸੀ। ਮੁੜ ਕੇ ਆਪਾਂ ਆ ਗਏ ਸੀਗੇ ਇੱਧਰ ਬਾਹਰ, ਤੇ ਬਾਹਰ ਆਪਾਂ ਢੇਰੀਆਂ ਲੱਗੀਆਂ ਸੀਗੀਆਂ ਜਿਹੜੀਆਂ, ਉਹ ਦਿੱਤੀ ਲੱਗ ਗਏ ਸੀਗੇ ਚੱਕਣ। ਤੇ ਵਧੀਆ ਸੋਹਣਾ ਹੋ ਜਾਂਦਾ ਜੀ ਬੋਕਰ ਲਾਏ ਤੋਂ, ਭਲਾਂ ਦੀ ਕੂੜਾ ਵਗੈਰਾ ਤਾਂ ਨਹੀਂ ਹੁੰਦਾ, ਪੱਤੇ ਹੁੰਦੇ ਆ ਮਾੜੇ ਮੋਟੇ ਜਿਹੇ, ਪਰ ਫੇਰ ਵੀ ਸੋਹਣਾ ਹੋ ਜਾਂਦਾ। ਇੱਧਰ ਪਸ਼ੂਆਂ ਥੱਲੇ ਮੰਮੀ ਨੇ ਲਾਤੀ ਸੀਗੀ ਬੋਕਰ, ਤੇ ਬਸ ਢੇਰੀਆਂ ਢੇਰੀਆਂ ਸੀਗੀਆਂ। ਆਪਾਂ ਮੁੜ ਕੇ ਬਸ ਐਂ ਹੋ ਜਾਂਦਾ ਵੀ ਚਲੋ ਵੀ ਹੈ ਨਾ ਵੀ ਗਰਮੀ ਤਾਂ ਖੈਰ ਸੀਗੀ ਜੀ, ਪਰ ਥੋੜ੍ਹੀ ਥੋੜ੍ਹੀ ਹਵਾ ਚੱਲ ਰਹੀ ਸੀ, ਠੀਕ ਸੀਗਾ ਮੌਸਮ, ਇੰਨਾ ਜ਼ਿਆਦਾ ਉਹ ਨਹੀਂ ਸੀ। ਬੋਕਰ ਬੁੱਕਰ ਫੇਰਦੇ ਉਦੋਂ ਜਦੋਂ ਜ਼ੋਰ ਲੱਗਦਾ ਉਦੋਂ ਤਾਂ ਪਸੀਨਾ ਆਉਣਾ ਹੀ ਆਉਣਾ ਹੈ ਨਾ। ਤੇ ਪਰ ਗੋਹਾ ਕੂੜਾ ਸੁੱਟਦੇ ਥੋੜ੍ਹਾ ਜਿਹਾ ਐਂ ਵਧੀਆ ਹੋ ਗਿਆ ਸੀ, ਸੁੱਕ ਜੇ ਗਏ ਸੀ ਕੱਪੜੇ, ਨਹੀਂ ਤਾਂ ਬਹੁਤ ਜ਼ਿਆਦਾ ਪਸੀਨਾ ਆਇਆ ਸੀਗਾ।
ਤੇ ਲਓ ਜੀ, ਬਸ ਢੇਰੀਆਂ ਵਾਲਾ ਕੰਮ ਆਪਾਂ ਨਿਮੇੜ ਦਾਂਗੇ। ਬਾਕੀ ਸਾਰੇ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ, ਹਨਾ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਬਾਕੀ ਜਿਹੜੇ ਜਿਹੜੇ ਭੈਣ ਭਰਾ ਸਪੋਰਟ ਕਰਦੇ ਆ, ਉਹ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ, ਹਨਾ। ਤੇ ਲਓ ਜੀ, ਬਸ ਆਪਣੇ ਕੋਲ ਇੱਕ ਢੇਰੀ ਰਹਿ ਗਈ ਸੀਗੀ ਤੇ ਢੇਰੀਆਂ ਵਾਲਾ ਕੰਮ ਆਪਾਂ ਦਿੱਤਾ ਸੀਗਾ ਨਿਮੇੜ। ਤੇ ਚਿੜੀਆਂ ਬੋਲ ਰਹੀਆਂ ਸੀਗੀਆਂ ਜੀ ਵੀਡੀਓ ਦੇ ਵਿੱਚ, ਬਹੁਤ ਹੀ ਜ਼ਿਆਦਾ ਸੋਹਣੀਆਂ ਲੱਗ ਰਹੀਆਂ ਸੀਗੀਆਂ।
ਲਓ ਜੀ, ਮੈਂ ਨਾ ਝਾੜੂ ਲਾ ਰਹੀ ਸੀ ਤੇ ਇਹ ਪ੍ਰਧਾਨ ਮੌਜਾਂ ਨਾਲ ਫਿਰਦੇ ਆ, ਜਮਾਂ ਨਹੀਂ ਡਰਦੇ। ਮੈਂ ਇੱਥੋਂ ਤਾਂ ਜਮੇ ਨਹੀਂ ਡਰਦੇ। ਮੈਂ ਤਾਂ ਪਤਾ ਨਹੀਂ ਉਹ ਆ ਨਾ ਆਪ ਨੂੰ, ਮੈਂ ਡਾਉਂਦੀ ਨਹੀਂ ਹੁੰਦੀ ਇਹਨਾਂ ਨੂੰ। ਆਖ ਦਿੰਦੇ ਆ ਗੋਲੇ ਕਬੂਤਰ ਮਾੜੇ ਹੁੰਦੇ ਆ, ਤੇ ਪਰ ਨਹੀਂ ਜੀ, ਹਨਾ, ਇਹ ਕੀ ਮਾੜੇ ਹੁੰਦੇ ਆ? ਕਰਮ ਹੁੰਦੇ ਆ ਇਹ ਆਪਣੇ, ਹਨਾ, ਜਿਹੜੀ ਕਿਸਮਤ ਹੁੰਦੀ ਆ ਆਪਾਂ ਉਹ ਖਾਣੀ ਹੁੰਦੀ ਆ। ਹੁਣ ਇਹ ਨਾ ਆਲਣਾ ਪਾਉਂਦੇ ਆ ਇੱਥੇ, ਜਾਂ ਤਾਂ ਉਹ ਆਲੇ 'ਚ ਪਾਉਣਗੇ, ਤੇ ਪਰ ਪਾਉਣ ਨਹੀਂ ਦੇਣਾ ਕਿਸੇ ਨੇ, ਘਰ ਦੇ ਡਾ ਦਿੰਦੇ ਇਹਨਾਂ। ਤੇ ਮੌਜਾਂ ਨਾਲ ਫਿਰਦੇ ਚੌਧਰੀ। ਆ ਆ ਆ ਆ ਆ, ਇਹ ਆ ਕਰੇ ਤਾਂ ਆ ਜਾਂਦੇ, ਦੇਖੀ ਜਾ। ਆ ਆ ਆ ਆ ਆ ਆ, ਆ ਜਾਓ, ਆ ਆ ਆ। ਹੁਣ ਜਦੋਂ ਮੈਂ ਝਾੜੂ ਹਿਲਾਇਆ ਉੱਡ ਜਾਣਗੇ। ਆ ਆ ਆ, ਦੇਖੀ ਜਾਓ ਤੁਸੀਂ, ਦੇਖਦੇ ਆ ਵੀ ਕੌਣ ਆਵਾਜ਼ ਮਾਰਦਾ। ਆ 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 ਆ, ਹੂੰ, ਆ ਜਾਓ। ਆ ਆ ਆ ਆ ਆ, ਆਉਂਦਾ। ਮੈਂ ਝਾੜੂ ਮਾਰਨਾ ਹੈ, ਤੁਸੀਂ ਡਰ ਕੇ ਭੱਜੋਗੇ ਨਹੀਂ। ਲਓ ਜੀ, ਆਪਾਂ ਝਾੜੂ ਮਾਰ ਕੇ, ਚਲੋ ਜੀ, ਇਹ ਵੀ ਕੁਦਰਤ ਦੇ ਰੰਗ ਆ, ਹਨਾ, ਕਿਉਂਕਿ ਹਰ ਹਰ ਇਨਸਾਨ ਨੂੰ, ਜਾਨਵਰ ਨੂੰ, ਪੰਛੀ ਨੂੰ ਉਹ ਵਾਹਿਗੁਰੂ ਨੇ ਸਾਹ ਦਿੱਤੇ ਆ ਨਾ। ਲੈ, ਮੇਰੇ ਕੋਲ ਹੀ ਆਈ ਜਾਂਦਾ। ਤੇ ਇਹਨਾਂ ਦੀ ਇਹਨਾਂ ਦੀ ਵੀ ਜ਼ਿੰਦਗੀ ਆ। ਟਰੈਕਟਰ ਥੱਲੇ ਵੜ ਗਏ, ਇਹਨਾਂ ਨੇ ਆਲਣਾ ਪਾਉਣਾ ਹੁਣ। ਦੋਨੇ ਜੀ ਹੈ ਇਹ, ਮੀਆਂ ਬੀਵੀ। ਕਹਾਂ ਗਏ? ਜੇ ਰਹਾ, ਜੇ ਰਹੀ, ਜੇ ਰਹੇ, ਜੇ ਰਹੇ। ਕਣਕ ਖਾਂਦੇ ਆ ਢੋਲ ਚੋਂ ਕੱਢ ਕੱਢ ਕੇ, ਉੱਡ ਗਏ। ਲਓ ਜੀ, ਆਪਾਂ ਲਾ ਕੇ ਪੋਚਾ ਲਾਉਣ, ਝਾੜੂ ਕੱਢਤਾ ਸਾਰੇ ਤੇ ਜਸ਼ਨ ਆਪਣਾ ਉੱਠ ਖੜਾ। ਅੱਜ ਤਾਂ ਮੁੰਡੇ ਨੂੰ ਸਾਡੇ ਨਾਮ ਦੇਣ ਵਾਲਾ ਟਾਈਮ ਨਹੀਂ ਉੱਠ ਖੜਾ।
ਉਹ ਮੈਂ ਬਾਹਰ ਪੈ ਗਿਆ।
ਅੰਦਰ ਨਹੀਂ ਪਿਆ ਉੱਠ ਕੇ, ਹਨਾ, ਤਾਂ ਪਿਆ ਉੱਠ ਖੜਾ।
ਉਹ ਬਾਹਰ ਗਰਮੈਸ਼ ਜਿਹੀ ਲੱਗੀ।
ਗਰਮੀ ਸੀ ਪੁੱਤ, ਗਰਮੀ ਜ਼ਿਆਦਾ ਹੈ। ਤੇਤੀ ਤੇਤੀ ਡਿਗਰੀ ਤਾਪਮਾਨ ਸੀਗਾ ਰਾਤ। ਹੂੰ
ਹਮ।
ਤੇ ਦਿਨ ਦਾ ਤਾਂ ਵੱਧ ਹੋਊਗਾ।
ਲਓ।
ਐਂ ਤਾਂ ਅੱਜ ਹਵਾ ਚੱਲੀ ਜਾਂਦੀ ਹੈ।
ਹਾਂ, ਹਵਾ ਤਾਂ ਜਾਂਦੀ ਹੈ ਬਾਹਰ ਤਾਂ ਬੜਾ ਹੀ ਸੋਹਣੀ ਲੱਗਦੀ। ਬਾਹਰ ਬੈਠਾ ਸੀ।
ਹੂੰ।
ਬਾਹਰ ਤਾਂ ਬੜੀ ਸੋਹਣੀ ਲੱਗਦੀ ਹੈ। ਗੋਹਾ ਕੂੜਾ ਸੁੱਟਿਆ ਇੰਨਾ ਆਏ ਪਤਾ ਜਿਹਾ ਨਹੀਂ ਲੱਗਿਆ, ਪਸੀਨਾ ਜਿਹਾ ਨਹੀਂ ਆਇਆ, ਵਧੀਆ ਸੁੱਕ ਗਿਆ। ਗੋਹਾ ਕੂੜਾ ਸੁੱਟਿਆ ਜਦੋਂ ਬੋਕਰ ਬੁੱਕਰ ਲਾਈ ਉਦੋਂ ਆ ਗਿਆ ਮੁੱਕਾ, ਜਦੋਂ ਗੋਹਾ ਕੂੜਾ ਸੁੱਟਿਆ ਵਧੀਆ ਹੋ ਸੁੱਕ ਗਿਆ ਸੀ। ਲਓ ਜੀ, ਸਾਰੇ ਲਾਤਾ ਪੋਚਾ ਆਪਾਂ ਨਵੇੜਤਾ, ਬਸ ਲਾਸਟ ਤੇ ਆਪਣੇ ਵਰਤ 'ਚ ਹੀ ਲਾਉਣਾ ਹੁੰਦਾ ਪੋਚਾ, ਵਿੱਚੇ ਬਾਲ ਫਿਰਦੇ ਆ। ਉੱਡ ਜੂਗਾ ਜਸ਼ਨ ਹਵਾ ਨਾਲ।
ਨਹੀਂ ਉੱਡਣਾ।
ਝਾੜੂ ਨਾਲ ਵੀ ਕੱਢ ਲਈਏ ਫਿਰ ਵੀ ਨਿਕਲਦੇ ਨਹੀਂ, ਰਹਿ ਜਾਂਦੇ ਆ। ਪਾਪੇ ਦੇ ਵਾਲ ਵਾਲੇ ਝੜਦੇ।
ਪਾਪਾ ਕਿੱਥੇ ਗਿਆ?
ਪਤਾ ਨਹੀਂ ਪੁੱਤ ਕਿੱਥੇ ਗਿਆ, ਖੇਤ ਹੈ ਨਹੀਂ।
ਨਾ ਵੀ ਪਿੰਡ ਕੰਨੀ ਗਿਆ।
ਬਸ ਜੀ ਹੁਣ ਗੁੰਨਦੇ ਆਟਾ, ਜਸ਼ਨ ਦੇ ਡੈਡੀ ਦੁੱਧ ਪਾ ਕੇ ਆ ਗਏ ਤੇ ਪਸ਼ੂ ਬੰਨ ਦਿਆਂਗੇ ਬਾਹਰ। ਅੱਛਾ ਜਰ ਲੱਗ ਗਈ ਜੱਸੂ, ਇਹਨੂੰ ਲਾਉਣ ਵਾਲੀ ਹੈ।
ਹੂੰ।
ਸਾਡੇ ਡੈਡੀ ਨੇ ਜਦੋਂ ਅੰਮ੍ਰਿਤ ਛਕਿਆ ਛਕਿਆ ਸੀਗਾ ਉਦੋਂ ਲੈ ਕੇ ਆਏ ਸੀਗੇ ਇਹ ਬਾਛਾ। ਲਓ ਜੀ, ਆਪਾਂ ਲੱਗ ਗਏ ਆ ਰੋਟੀ। ਟਾਈਮ ਹੋ ਗਿਆ ਭਾਈ ਪੌਣੇ ਕੁ ਨੌ ਦਾ ਟਾਈਮ ਹੋ ਗਿਆ, ਬਸ ਨੌ ਵਜੇ ਨਾਲ ਰੋਟੀ ਲਾ ਲਾਂਗੇ ਸਾਰੀ। ਤੇ ਪ੍ਰੀਤ ਹੋਰੀਆਂ ਨੂੰ ਮੈਂ ਫੋਨ ਕਰਤਾ ਸੀ, ਮੈਂ ਕਿਹਾ ਪੁੱਤ ਕੱਲ ਤਾਂ ਮੈਂ ਉੱਥੇ ਭੇਜਤੀ ਸੀ ਰੋਟੀ ਉਹਨਾਂ ਦੀ ਘਰੇ, ਪ੍ਰੀਤ ਦੀ ਤੇ ਜੱਸੂ ਦੀ। ਅੱਜ ਮੈਂ ਆਖਿਆ, ਮੈਂ ਕਿਹਾ ਨਾਲੇ ਤੁਸੀਂ ਆ ਜਾਓ, ਮੈਂ ਕਿਹਾ ਨਾਲੇ ਇੱਥੇ ਆ ਕੇ ਰੋਟੀ ਖਾ ਲਿਓ ਘਰੇ। ਕਹਿੰਦੇ ਸੀ ਮਾਸੀ ਆਉਣੇ ਆ, ਮੈਂ ਕਿਹਾ ਆ ਜਾਓ। ਸਕੂਟਰੀ ਚਾਰਜ ਆ? ਮੈਂ ਕਿਹਾ, ਕਹਿੰਦੇ ਚਾਰਜ ਆ। ਕਹਿੰਦੇ ਉੱਦਾਂ ਲਾਈ ਸੀ, ਚਲਾਈ ਨਹੀਂ ਮੁੜ ਕੇ। ਮੈਂ ਕਿਹਾ ਫਿਰ ਲੈ ਆ ਜਾਓ, ਸਕੂਟਰੀ ਲਿਆਓ। ਤੇ ਇੱਕ ਨਾ ਭੈਣ ਕਹਿੰਦੀ ਸੀਗੀ, ਕਹਿੰਦੀ ਵੀ ਤੁਸੀਂ ਇੰਨਾ ਹਾਰਡ ਵੀ ਸਖਤ ਆਟਾ ਗੁੰਨਦੇ ਹੋ ਤੇ ਵੀ ਰੋਟੀਆਂ ਐ ਵੀ ਵਧੀਆ ਪੱਕ ਜਾਂਦੀਆਂ। ਤੇ ਰੋਟੀਆਂ ਭੈਣੇ ਬਹੁਤ ਨਰਮ ਰੋਟੀ ਪੱਕਦੀ ਹੈ, ਤੁਸੀਂ ਆਪ ਹਿਸਾਬ ਲਾ ਲਓ, ਐ ਵਧੀਆ ਪੋਲੀ ਰੋਟੀ। ਤੇ ਹਨਾ ਜਸ਼ਨ, ਪੱਕਦੀ ਤੇ ਰੋਟੀ
ਹੂੰ। ਠੰਡਾ ਦਾ ਮੌਸਮ ਕਿਦਾਂ ਹੋਊਗਾ?
ਹੂੰ ਕੀ ਕਰਨਾ ਤੂੰ? ਚੁੱਲ੍ਹੇ ਉਰੇ ਰੋਟੀ ਗਰਮ ਕਰਨੀ ਹੈ ਕੋਲਿਆਂ ਤੇ। ਬਸ ਆ ਆ ਜੂਗਾ ਹੁਣ ਦੋ, ਆਹ ਹੁਣ ਆ ਗਿਆ ਭਾਦੋ, ਤੇ ਭਾਦੋ ਤੋਂ ਬਾਅਦ ਕਿਹੜਾ ਮਹੀਨਾ ਹੁੰਦਾ? ਸਾਉਣ, ਭਾਦੋ, ਅੱਸੂ, ਕੱਤਾ, ਬਸ ਫਿਰ ਠੰਡ ਹੀ ਹੈ। ਦੁਬਾਰਾ ਕੱਤੇ ਚ ਅੱਸੂ ਦਾ ਅੱਧੇ ਕੁ ਅੱਸੂ ਵੀ ਜਦੋਂ ਟੱਪ ਗਿਆ ਅੱਧਾ ਕੁ ਅੱਸੂ, ਇਸ ਤੋਂ ਬਾਅਦ ਫਿਰ ਸ਼ੁਰੂ ਹੋ ਜਾਂਦੀ ਰਾਤਾਂ ਵਾਲੀ ਠੰਡ ਹੋ ਜੂਗੀ ਪੂਰੀ, ਦਿਨ ਵਾਲੀ ਤਾਂ ਹੋਊਗੀ ਹਜੇ।
ਧੁੰਦ ਪੈਣ ਲੱਗ ਜੂਗੀ।
ਨਾ ਨਾ, ਧੁੰਦ ਤਾਂ ਪੁੱਤ ਉਧਰ ਉਦੋਂ ਪੈਂਦੀ ਹੁੰਦੀ ਪੋਹ ਮਾਘ ਚ। ਲੈ ਤੇਰੇ ਡੈਡੀ ਨੂੰ ਰੋਟੀ ਫੜਾ।
ਲਓ ਜੀ, ਟਾਈਮ ਸ਼ਾਮ ਦਾ ਹੋ ਗਿਆ ਸਾਢੇ ਤਿੰਨ ਦਾ, ਤੁਹਾਨੂੰ ਆਪਾਂ ਸਵੇਰ ਦੇ ਹੁਣ ਮਿਲ ਰਹੇ ਆ। ਤੇ ਬਸ ਇਹ ਤੋਂ ਬਾਅਦ ਮੈਂ ਆਪਦੀ ਸਲਵਾਰ ਸਿਉਣ ਲੱਗ ਗਈ। ਲਓ ਜੀ, ਅੱਜ ਆਪਣੀ ਨਿੱਕੀ ਨੂੰ ਮਿਲ। ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਦੋਨੇ ਆਈਆਂ ਸੀਗੀਆਂ, ਤੜਕੇ ਮੈਂ ਫੋਨ ਕਰਤਾ ਸੀ, ਮੈਂ ਕਿਹਾ ਆ ਜਾਓ ਪੁੱਤ, ਤੇ ਕਹਿੰਦੀਆਂ ਆਉਣੀਆਂ ਅਸੀਂ, ਨਹਾ ਨੂਹ ਕੇ ਆਈਆਂ ਸੀਗੀਆਂ ਤੇ ਰੋਟੀ ਵਗੈਰਾ ਆ ਕੇ ਖਾ ਲਈ ਸੀ ਇਹਨਾਂ ਨੇ। ਮੈਂ ਕਿਹਾ ਕੋਈ ਨਹੀਂ, ਮੈਂ ਕਿਹਾ ਰੋਟੀ ਇੱਥੇ ਹੀ ਖਾ ਲਿਓ, ਮੈਂ ਕਿਹਾ ਆਲੂ ਮਟਰਾਂ ਦੀ ਸਬਜ਼ੀ। ਕਹਿੰਦੀ ਠੀਕ ਆ ਮਾਸੀ, ਫਿਰ ਤਾਂ ਇੱਥੇ ਹੀ ਖਾਵਾਂਗੇ। ਤੇ ਬਹੁਤ ਦਿਨਾਂ ਬਾਅਦ ਆਈ ਅੱਜ ਇਹ ਬਲੌਗ ਦੇ ਵਿੱਚ, ਦਿਸੀ ਨਹੀਂ ਹਨਾ। ਸਾਰੇ ਤੇਰੇ ਆਂਟੀ ਵਰਗੀਆਂ ਤੈਨੂੰ ਯਾਦ ਕਰਦੀਆਂ ਸੀਗੀਆਂ। ਹੂੰ ਹੂੰ ਤੇ ਖੇਡੀ ਜਾਂਦੀ ਹੈ ਜੀ, ਦੇਖੋ ਕੰਮ ਇਹਨਾਂ ਦੇ, ਦੋਨੇ ਖੇਡੀ ਜਾਂਦੇ ਆ ਭੈਣ ਭਰਾ।
ਹੂੰ ਹੂੰ
ਪ੍ਰੀਤ ਅੰਦਰ ਬੈਠੀ ਹੈਗੀ ਮੰਮੀ ਕੋਲੇ ਬੈਠ 'ਚ।
ਜਸ਼ਨ,
ਤੇ ਖੇਡ ਲੋ ਖੇਡ ਲੋ। ਮੌਸਮ ਬਹੁਤ ਜ਼ਿਆਦਾ ਸੋਹਣਾ ਹੋ ਰਿਹਾ, ਹਵਾ ਚੱਲੀ ਜਾਂਦੀ ਹੈ।
ਤੇ ਆ ਬਾਹਰ ਵਾਲਾ ਇਹਦਾ, ਆ ਬਾਹਰ ਵਾਲਾ, ਅੰਦਰ ਵਾਲਾ, ਅੰਦਰ ਵਾਲੇ ਨੂੰ ਆਪਾਂ ਸਾਫ਼ ਕਰਕੇ
ਤੇ ਲਾਡੋ ਨੇ ਆਪਣੀ ਨੂੰ ਅੱਜ ਆਹ ਨੀਰਾ ਜਿਹਾ ਲਿਆ ਕੇ ਪਾਇਆ ਸੀ, ਇਹ ਖਾਧਾ ਨਹੀਂ। ਜਸ਼ਨ ਦੇ ਡੈਡੀ ਕਹਿੰਦੇ ਸੀ ਅੱਜ ਕੁਤਰ ਕੇ ਪਾ ਦਾਂਗੇ, ਥੋੜਾ ਜਿਹਾ ਲਿਆਂਦਾ ਪਿਆ ਹਰਾ ਜਿਹਾ, ਤੇ ਕੁਤਰ ਕੇ ਪਾ ਦਾਂਗੇ ਕਹਿੰਦੇ ਮਸ਼ੀਨ ਨਾਲ, ਤੇ ਵਧੀਆ ਕਹਿੰਦੇ ਫਿਰ ਖਾ ਲੂਗੀ।
ਤੇ ਫੇਰ।
ਤੇ ਬਸ ਜੀ ਸਵੇਰੇ ਬਸ ਇਹ ਬਾਅਦ ਜਵਾਕ ਆ ਗਏ, ਫਿਰ ਰੋਟੀ ਰੂਟੀ ਫੜਾਈ ਬਸ ਇਹਨਾਂ ਨੂੰ, ਫਿਰ ਇਹਨਾਂ ਨੂੰ ਚਾਹ ਪਾਣੀ ਕਰਿਆ ਬਸ ਆਈ। ਮੁੜ ਕੇ ਮੈਂ ਮਸ਼ੀਨ ਡਾਲੀ, ਫਿਰ ਇਹ ਚੌੜ ਕਰਨ ਲੱਗ ਜਾਂਦੇ, ਫਿਰ ਲੂਡੋ ਵਗੈਰਾ ਖੇਡਣ ਲੱਗ ਜਾਂਦੇ। ਆਖ ਦਿੰਦੇ ਆ ਮੰਮੀ ਜਿਸ ਆਖ ਦਿੰਦੇ ਮਾਸੀ ਇੱਕ ਬਾਰੀ ਬਾਜੀ ਲਾ ਸਾਡੇ ਨਾਲ। ਫਿਰ ਮੈਨੂੰ ਐਂ ਹੋ ਜਾਂਦਾ ਵੀ ਚਲੋ ਜਵਾਕ ਦਿਲ ਰੱਖਣ ਵਾਸਤੇ ਖੇਡ ਲੈਂਦੇ ਆ ਹਨਾ, ਤੇ ਚਲੋ ਜੀ ਖੇਡ ਲਈਦਾ। ਤੇ ਇੱਕ ਅੱਜ ਉਹਦਾ ਫੋਨ ਆਇਆ ਭੈਣ ਦਾ, ਵੀ ਮੈਂ ਨਾ ਮੈਨੂੰ ਤਾਂ ਨਾਂ ਵੀ ਨਹੀਂ ਪਤਾ ਉਹਦਾ ਵੀ ਕਿੱਥੋਂ ਸੀ, ਕਿਵੇਂ ਸੀ, ਕਿਵੇਂ ਨਹੀਂ ਹੈ। ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਗੱਲ। ਮੈਂ ਕਿੱਥੇ ਬੈਠਾ ਪਹਿਲਾਂ ਬੈਠ ਜਾਣ ਦੋ। ਖੇਡ ਲਓ ਖੇਡ ਲਓ ਪੁੱਤ ਤੁਸੀਂ। ਹਾਂਜੀ, ਕੁਰਸੀ ਇੱਥੇ ਜਸ਼ਨਾ ਲਿਆਇਆ ਸੀ ਆਪਣਾ ਪਈ ਸੀ। ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਦੀ ਹਾਂ। ਅੱਜ ਫੋਨ ਆਇਆ, ਪਤਾ ਨਹੀਂ ਆਵਾਜ਼ ਆਊਗੀ ਕਿ ਨਹੀਂ, ਵੀ ਹਵਾ ਬਹੁਤ ਜ਼ਿਆਦਾ ਚੱਲੀ ਜਾਂਦੀ ਹੈ। ਤੇ ਆਪਣੇ ਜਿਹੜਾ ਵੀ ਆਹ ਮੈਂ ਨੰਬਰ ਨਹੀਂ ਵੀ ਤੁਹਾਨੂੰ ਭੈਣਾਂ ਨੂੰ ਦਿੱਤੇ ਸੀਗੇ, ਮੈਸੇਜ ਦਾ ਰਿਪਲਾਈ ਕੀਤਾ ਸੀ, ਮੈਂ ਕਿਤੇ ਉਹ ਨੰਬਰ ਡਿਲੀਟ ਕਰਨਾ ਭੁੱਲ ਗਈ। ਤੇ ਅੱਜ ਫੋਨ ਆਇਆ, ਉਸ ਉੱਥੋਂ ਕਿਸੇ ਨੇ ਚੱਕ ਲਿਆ ਨੰਬਰ, ਤੇ ਭੈਣ ਦਾ ਫੋਨ ਆਇਆ, ਤੇ ਹੈ ਤਾਂ ਕੋਈ ਵੀ ਲੇਡੀ ਜੀ ਸੀਗੇ। ਤੇ ਮੈਂ ਪੁੱਛਿਆ ਵੀ ਕਿੱਥੋਂ, ਕਹਿੰਦੇ ਕਿ ਕੋਈ ਨਹੀਂ ਕਿ ਉਹ ਤਾਂ ਕਿੱਥੋਂ ਦਾ, ਕਿ ਮੈਂ ਤੁਹਾਨੂੰ ਨਹੀਂ ਦੱਸਣਾ। ਤੇ ਆ ਕੇ ਮੈਂ ਤੁਹਾਡਾ ਬਲੌਗ ਦੇਖਿਆ, ਕਿ ਦੋ ਤਿੰਨ ਬਲੌਗ ਤੁਹਾਡੇ ਮੈਂ ਵੇਖੇ। ਤੇ ਮੈਂ ਕਿਹਾ ਹਾਂਜੀ, ਮੈਨੂੰ ਤਾਂ ਐਂ ਸੀ, ਮੈਂ ਕਿਹਾ ਐਂ ਕਹਿਣਗੇ ਵੀ ਹਾਂ ਵਧੀਆ ਸੀ ਜਾਂ ਵਧੀਆ ਲੱਗੇ ਹਨਾ। ਤਾਂ ਕਹਿੰਦੇ ਕਹਿੰਦੇ ਕਿ ਤੁਹਾਨੂੰ ਤੁਹਾਨੂੰ ਕੱਪੜੇ ਲੀੜੇ ਜਿਵੇਂ ਪਾਉਣ ਦਾ ਕਿ ਸੈਂਸ ਹੈ ਨਹੀਂ ਆ ਕਿ, ਤੇ ਤੁਹਾਨੂੰ ਬੋਲਣ ਦਾ ਵੀ ਸੈ ਤਰੀਕਾ ਹੈ ਨਹੀਂ, ਢੰਗ ਹੈ ਨਹੀਂ ਗਾ। ਤੇ ਮੈਂ ਮੈਂ ਸੋਚਾਂ 'ਚ ਪੈ ਗਈ ਵੀ ਮਣਾ ਵੀ ਮੈਂ ਤਾਂ ਲੀੜੇ ਕੱਪੜੇ ਨੂੰ ਵੀ ਹੈ ਨਾ, ਆਪਾਂ ਤਾਂ ਵੀ ਜਿਵੇਂ ਪੰਜਾਬੀ ਸੂਟ ਸੂਟ ਸਲਵਾਰ ਪਾਉਣੇ ਆ, ਸਿਰ 'ਤੇ ਆਪਣੇ ਚੁੰਨੀ ਹੁੰਦੀ ਆ, ਵੀਡੀਓ ਬਣਾਉਂਦੇ ਆ, ਚੁੰਨੀ ਹੁੰਦੀ ਆ ਆਪਣੇ ਕੋਲੇ, ਤੇ ਬੋਲਦੇ ਵੀ ਆਪਾਂ ਵਧੀਆ, ਕੋਈ ਆਪਾਂ ਕਿਸੇ ਨੂੰ ਮਾੜੀ ਚੰਗੀ ਨਹੀਂ ਕਹਿੰਦੇ ਹੈ ਨਾ। ਤਾਂ ਵੀ ਉਹਨਾਂ ਦਾ ਕਹਿਣ ਦਾ ਕਹਿੰਦੇ ਆ ਕਿ ਜੋ ਵੀਡੀਓ ਬਣਾਉਣੀ ਆ ਵਧੀਆ ਨਹਾ ਧੋ ਕੇ ਵੀਡੀਓ ਬਣਾਇਆ ਕਰੋ, ਤਿਆਰ ਹੋ ਕੇ ਬਣਾਇਆ ਕਰੋ, ਵਧੀਆ ਕੱਪੜੇ ਲੀੜੇ ਪਾ ਕੇ ਅੱਗੇ ਅਤੇ ਸੋਹਣੇ ਕੱਪੜੇ ਪਾ ਕੇ ਵੀਡੀਓ ਬਣਾਇਆ ਕਰੋ। ਮੈਂ ਇਹਨਾਂ ਨੂੰ ਫਿਰ ਮੈਂ ਉਹਨੂੰ ਰਿਪਲਾਈ ਕਰਿਆ ਭੈਣ ਨੂੰ, ਮੈਂ ਉਹਨੂੰ ਕਿਹਾ ਵੀ ਭੈਣੇ ਦੇਖ ਮੇਰੀਏ, ਵੀ ਤੁਸੀਂ ਹੈ ਨਾ ਉਹ ਹੋਵੋਗੇ ਵੀ ਆਪਦੇ ਘਰੇ ਤੂੰ ਵੱਡੀ ਹੋਏਗੀ, ਜਾਂ ਤੁਸੀਂ ਵਧੀਆ ਲੀੜਾ ਕੱਪੜਾ ਪਾ ਕੇ, ਜਾਂ ਤੁਹਾਡੇ ਕੰਮ ਵਾਲੀਆਂ ਲੱਗੀਆਂ ਹੋਣਗੀਆਂ ਹੈ ਨਾ, ਕੰਮ ਧੰਦੇ ਪੋਚੇ ਪੂਚਿਆਂ 'ਤੇ ਵੀ, ਜਾਂ ਪਸ਼ੂ ਡੰਗਰ ਨਹੀਂ ਹੋਣੇ ਤੁਹਾਡੇ, ਤਾਂ ਵੀ ਜੇ ਵੀ ਘਰ ਦਾ ਕੰਮ ਜਿਹੜਾ ਅਸੀਂ ਕਰਦੇ ਹਾਂ ਹੈ ਨਾ, ਉਹ ਨਵੇਂ ਕੱਪੜੇ ਲੀੜੇ ਪਾ ਕੇ ਜਾਂ ਮ ਵਧੀਆ ਟੌਰ ਸ਼ੋਰ ਕੱਢ ਕੇ ਸੂਟ ਸਾਟ ਵਧੀਆ ਸੋਹਣੇ ਪਾ ਕੇ, ਅਤੇ ਉਹ ਕੰਮ ਸਾਡੇ ਵਾਲਾ ਕੰਮ ਤਾਂ ਬਈ ਇੰਨਾ ਹੁੰਦਾ ਨਹੀਂ ਗਾ ਹੈ ਨਾ, ਵੀ ਜਿਹੜਾ ਅਸੀਂ ਕਰਦੇ ਆਂਗੇ ਝਾੜੂ ਪੋਚੇ ਤੋਂ ਲੈ ਕੇ ਗੋਹੇ ਕੂੜੇ ਤਿੱਕਰ ਦਾ ਕੰਮ। ਤਾਂ ਬਾਕੀ ਹਾਂ, ਜੇ ਆਪਾਂ ਵਿਹਲੇ ਹੋ ਗਏ ਜਾਂ ਕੋਈ ਜੋਬ ਕਰਦੇ ਹੋਈਏ ਹੈ ਨਾ, ਫਿਰ ਤਾਂ ਹੋਵੇ ਵੀ ਹਾਂ ਭਾਈ ਵੀ ਆਪਾਂ ਵੀ ਸੂਗਲੇ ਬਣ ਕੇ ਜਾਂ ਬਿਨਾਂ ਨਹਾਤੇ ਆਪਾਂ ਤੁਰੇ ਫਿਰਦੇ ਹਾਂ ਹੈ ਨਾ, ਜਾ ਵੜਦੇ ਹਾਂ ਉੱਥੇ, ਫਿਰ ਤਾਂ ਤੂੰ ਆਦੀ ਵੀ ਸੋਹਣੀ ਲੱਗਦੀ ਹੈ। ਅਤੇ ਜੇ ਤੂੰ ਬਲੋਗ ਹੀ ਦੇਖ ਲਏ ਹੈ ਨਾ, ਤਾਂ ਕੰਮ ਵੀ ਦੇਖ ਹੈ ਨਾ ਵੀ ਆਪਣਾ ਕੰਮ ਕੀ ਹੈ ਕੀ ਹੈ, ਵੀ ਆਪਾਂ ਗੋਹਾ ਕੂੜਾ ਕਰਦੇ ਹਾਂ, ਝਾੜੂ ਪੋਚਾ ਕਰਦੇ ਹਾਂ ਹੈ ਨਾ, ਅਤੇ ਉਹ ਆਪਾਂ ਤਿਆਰ ਸ਼ਿਆਰ ਹੋ ਕੇ ਤਾਂ ਕਰ ਨਹੀਂ ਸਕਦੇ ਹੈ ਨਾ। ਇੰਨੀ ਕੁ ਤਾਂ ਸੈਂਸ ਤੈਨੂੰ ਵੀ ਹੋਣੀ ਚਾਹੀਦੀ ਹੈ ਭੈਣ ਮੇਰੀਏ। ਤਾਂ ਨਾ ਮੈਨੂੰ ਬਸ ਮੈਂ ਉਹ ਨੰਬਰ ਸੀਗਾ ਜੀ, ਉਹ ਮੈਸੇਜ ਵਗੈਰਾ ਜਿਵੇਂ ਕਮੈਂਟ ਦੇ ਨੀਚੇ ਆਪ ਆਹ ਵੀ ਆਪਣੇ ਬਲੋਗ ਦੇ ਨੀਚੇ ਕੋਈ ਉਹਦਾ ਕਮੈਂਟ ਨਹੀਂ ਆਇਆ, ਮੈਨੂੰ ਨਹੀਂ ਪਤਾ ਕੌਣ ਹੈ ਕੌਣ ਨਹੀਂ। ਅਤੇ ਆਖੇ ਦੋ ਤਿੰਨ ਬਲੋਗ ਜੇ ਮੈਂ ਦੇਖੇ ਅਤੇ ਆਖੇ ਲੀੜਾ ਕੱਪੜਾ ਕੇ ਸੂਤੀਆਂ ਸੂਤੀ ਚੁੰਨੀ ਲਈ ਹੁੰਦੀ ਆ ਕਿ ਗੋਹੇ ਕੂੜੇ ਵਾਲੇ ਆਖੇ ਹਾਂ ਵੀ ਬਲੋਗ ਪਾਉਂਦੇ ਹੋ ਕਿ ਇਹੋ ਜਿਹੇ ਬਲੋਗ ਨਹੀਂ ਚੱਲਦੇ। ਕਹਿਣ ਦਾ ਭਾਵ ਉਹਨਾਂ ਦਾ ਕਿ ਲੀੜਾ ਲੱਤਾ ਢੰਗ ਦਾ ਪਾਇਆ ਕਰੋ ਤਾਂ ਕੋਈ ਦੇਖੇ ਵੀ ਅਕੇ। ਅਤੇ ਬਾਕੀ ਮੈਂ ਹੋਰ ਤੁਹਾਨੂੰ ਕੁਝ ਨਹੀਂ ਕਹਿਣਾ ਚਾਹੁੰਦੀ, ਬਸ ਮੈਨੂੰ ਅੱਜ ਇਹ ਗੱਲ ਪਤਾ ਲੱਗ ਗਈ। ਮੈਂ ਸੁਣਦੀ ਹੁੰਦੀ ਸੀ ਇਹ ਗੱਲ, ਲੋਕ ਕਹਿੰਦੇ ਹੁੰਦੇ ਸੀਗੇ ਵੀ ਇੱਕ ਔਰਤ ਇੱਕ ਔਰਤ ਦੀ ਦੁਸ਼ਮਣ ਹੁੰਦੀ ਹੈ। ਇਹ ਗੱਲ ਜਮਾਂ ਬਿਲਕੁਲ ਸੱਚ ਹੈ, ਜੇ ਸਿਆਣੇ ਕਹਿੰਦੇ ਆ ਨਾ ਤਾਂ ਸਹੀ ਹੈ, ਇੱਕ ਔਰਤ ਹੀ ਦੂਸਰੀ ਔਰਤ ਦੀ ਦੁਸ਼ਮਣ ਹੁੰਦੀ ਹੈ, ਹੈ ਨਾ। ਤਾਂ ਵੀ ਆਪਾਂ ਕੋਈ ਵੀ ਵੀਡੀਓ ਪਾਉਂਦੇ ਆ, ਆਪਾਂ ਕੋਈ ਲੱਚਰਤਾ ਨਹੀਂ ਫੈਲਾਉਂਦੇ ਹੈ ਨਾ, ਗੰਦ ਮੰਦ ਨਹੀਂ ਫੈਲਾਉਂਦੇ। ਚੁੰਨੀ ਲਈ ਹੁੰਦੀ ਆ ਆਪਣੇ ਵਧੀਆ, ਆਪਣੇ ਸੂਟ ਸਲਵਾਰ ਪਾਇਆ ਹੁੰਦਾ, ਵਧੀਆ ਬੋਲਣ ਦਾ ਮੈਨੂੰ ਪਤਾ ਮੈਂ ਕਿਵੇਂ ਬੋਲਦੀ ਹਾਂ, ਮੈਨੂੰ ਸੈਂਸ ਹੈਗਾ ਕਿ ਨਹੀਂ, ਮੈਨੂੰ ਪੂਰਾ ਵਧੀਆ ਬੋਲਣ ਦਾ ਮੈਨੂੰ ਪਤਾ, ਮੈਨੂੰ ਹੈਗਾ ਢੰਗ। ਅਤੇ ਇੰਨੇ ਕੁ ਸੰਸਕਾਰ ਸਾਡੇ ਮਾਂ ਪਿਓ ਨੇ ਸਾਨੂੰ ਦਿੱਤੇ ਹੋਏ ਆ ਵੀ ਕਿਹਦੇ ਨਾਲ ਕਿਵੇਂ ਬੋਲਣਾ, ਕਿਵੇਂ ਨਹੀਂ ਬੋਲਣਾ, ਤਾਂ ਇਹ ਮੈਨੂੰ ਕਿਸੇ ਤੋਂ ਸਿੱਖਣ ਦੀ ਲੋੜ ਨਹੀਂ ਹੈਗੀ। ਤਾਂ ਜੇ ਉਹ ਵੀਡੀਓ ਭੈ ਭੈਣ ਦੇਖ ਰਹੀ ਹੈ ਤਾਂ ਮੈਂ ਉਹਨੂੰ ਕਹਿਣਾ ਚਾਹੂੰਗੀ ਵੀ ਤੂੰ ਸਾਡੇ ਕੰਮ ਆ ਕੇ ਕਰ, ਇੱਥੇ ਘੰਟਾ ਆ ਕੇ ਕੰਮ ਕਰ, ਮੈਂ ਦੇਖਦੀ ਹਾਂ ਤੈਨੂੰ ਵੀ ਵੀ ਤੂੰ ਤਾਂ ਚੰਗੇ ਸੂਟ ਪਾ ਕੇ, ਮਹਿੰਗੇ ਸੂਟ ਪਾ ਕੇ ਕੰਮ ਕਰ ਸਕਦੀ ਹੈ ਕਿ ਨਹੀਂ। ਸਾਡਾ ਤੂੰ ਸਾਡਾ ਤਾਂ ਉਦੋਂ ਤੂੰ ਘੰਟਾ ਨਹੀਂ ਸਾਡੇ ਵਾਲਾ ਕੰਮ ਕਰ ਸਕਦੀ, ਜਿਹੜਾ ਪਸ਼ੂ ਡੰਗਰਾਂ ਦਾ ਕੰਮ ਕਰਨਾ ਨਾ, ਉਹ ਉਹ ਆਖ ਦਿੰਦੇ ਇੱਥੋਂ ਸਿਰ ਤੋਂ ਲੈ ਕੇ ਗਿੱਟਿਆਂ ਤੀਕਰ ਪਸੀਨਾ ਆਉਂਦਾ ਤੜਕੇ ਜਦੋਂ ਝਾੜੂ ਪੋਚੇ ਦਾ, ਪਸ਼ੂ ਡੰਗਰ ਦੀ ਬੋਕਰਵਾਰੀ ਦਾ, ਗੋਹੇ ਕੂੜੇ ਦਾ ਕੰਮ ਕਰਦੇ ਆ।
ਤਾਂ ਥੋੜ੍ਹਾ ਜਿਹਾ ਬੋਲਣ ਲੱਗੇ ਸੋਚ ਸਮਝ ਕੇ ਬੋਲਿਆ ਕਰੋ। ਅੱਗੇ ਤੁਹਾਨੂੰ ਤਾਂ ਲੀੜਾ ਕੱਪੜਾ ਪਾਉਣ ਦਾ ਸੈਂਸ ਹੈ ਨਹੀਂ ਹੈ। ਅਤੇ ਕਮਾਲ ਹੋ ਗਈ, ਮੈਂ ਸੋਚੀ ਜਾਵਾਂ ਵੀ ਮੈਂ ਲੀੜੇ ਕੱਪੜੇ ਪਾਉਣ ਨੂੰ, ਮੈਂ ਕਿਹਾ ਮੈਂ ਕੀ ਵੀ ਆਪਾਂ ਲੱਚਰਤਾ ਫੈਲਾਉਂਦੇ ਹਾਂ ਜਾਂ ਕੋਈ ਆਪਾਂ ਵੀ ਚ ਸਹੀ ਕੱਪੜੇ ਨਹੀਂ ਪਾਉਂਦੇ ਆਪਣੇ। ਅਤੇ ਸੂਟ ਸਲਵਾਰ ਪੰਜਾਬੀ ਸੂਟ ਪਾਇਆ ਹੁੰਦਾ ਹੈ, ਚੁੰਨੀ ਲਈ ਹੁੰਦੀ ਹੈ। ਅਤੇ ਆਪਣੇ ਬਲੋਗ ਵੀ ਇਹੋ ਜਿਹੇ ਹੁੰਦੇ ਆ ਵੀ ਜੇ ਆਪਾਂ ਕੋਈ ਪਰਿਵਾਰ 'ਚ ਬੈਠੇ ਦੇਖ ਰਹੇ ਹਾਂ, ਕੋਈ ਐਂ ਨਹੀਂ ਗਾ ਵੀ ਜੇ ਕੋਈ ਆਪਾਂ ਕੁਝ ਇਹੋ ਜਿਹਾ ਬੋਲਤਾ ਜਾਂ ਇਹੋ ਜਿਹਾ ਦਿਖਾਤਾ ਵੀ ਹਾਂ ਆਪਾਂ ਪਰਿਵਾਰ 'ਚ ਬਹਿ ਕੇ ਜਿਹੜੇ ਬਲੋਗ ਵੀਡੀਓ ਆ ਸਾਡੀ ਤੁਸੀਂ ਵੀ ਦੇਖ ਨਹੀਂ ਸਕਦੇ ਹੈ ਨਾ। ਤਾਂ ਥੋੜ੍ਹਾ ਜਿਹਾ ਭੈਣ ਮੇਰੀਏ ਜਿਹੜਾ ਤੂੰ ਬੋਲੀ ਆ, ਬਾਕੀ ਅੱਜ ਕੱਲ੍ਹ ਹਰੇਕ ਨੂੰ ਜੈਲਸੀ ਹੈ ਜੀ ਇੱਕ ਦੂਜੇ ਤੋਂ, ਬਸ ਬੰਦਾ ਬਸ ਜੈਲਸੀ ਕਰਦਾ, ਨਾ ਉਹਨੇ ਕੋਈ ਨਾਂ ਦੱਸਿਆ ਨਾ ਕੋਈ ਪਿੰਡ ਦੱਸਿਆ। ਅਤੇ ਮੈਂ ਜਸ਼ਨ ਦੇ ਡੈਡੀ ਨੂੰ ਵੀ ਨਹੀਂ ਮੈਂ ਦੱਸਿਆ, ਕਿਸੇ ਨੂੰ ਨਹੀਂ ਦੱਸਿਆ, ਪਰ ਹੁਣ ਜਦੋਂ ਉਹ ਬਲੌਗ ਦੇ ਵਿੱਚ ਦੇਖਣਗੇ ਉਹਨਾਂ ਨੂੰ ਪਤਾ ਲੱਗ ਜੂਗਾ, ਫਿਰ ਮੈਨੂੰ ਪੁੱਛਣਗੇ। ਤਾਂ ਕਹਿਣ ਦਾ ਮਤਲਬ ਇਹ ਹੈ ਵੀ ਔਰਤ ਇੱਕ ਔਰਤ ਹੀ ਔਰਤ ਦੀ ਦੁਸ਼ਮਣ ਹੁੰਦੀ ਹੈ, ਅਤੇ ਇਹ ਗੱਲ ਸੱਚ ਹੈ। ਪਰ ਹੁਣ ਮੈਨੂੰ ਪਹਿਲਾਂ ਜਦੋਂ ਮੈਂ ਬਲੌਗ ਜਦੋਂ ਆਪਾਂ ਵੀ ਚੈਨਲ ਬਣਾਇਆ ਬਣਾਇਆ ਜਦੋਂ ਕੋਈ ਬੈਡ ਕਮੈਂਟ ਆਉਂਦੇ ਮੈਨੂੰ ਉਦੋਂ ਫਰਕ ਪੈਂਦਾ ਹੁੰਦਾ ਸੀ ਵੀ, ਕਿਉਂਕਿ ਉਦੋਂ ਇੰਨਾ ਦੁਨੀਆਂਦਾਰੀ ਦਾ ਪਤਾ ਹੀ ਨਹੀਂ ਸੀ। ਦੁਨੀਆਂਦਾਰੀ ਦਾ ਤਾਂ ਪਤਾ ਹੀ ਆ ਮੈਨੂੰ YouTube ਤੋਂ ਆ ਕੇ ਲੱਗਿਆ ਵੀ ਦੁਨੀਆ ਕਿਵੇਂ ਦੀ ਹੈ ਨਾ, ਕਿਵੇਂ ਦੇ ਲੋਕਾਂ ਦੇ ਢੰਗ ਹੈ ਰਹਿਣ ਦਾ। ਤਾਂ ਕਹਿਣ ਦਾ ਭਾਵ ਇਹ ਹੈ ਵੀ ਮੈਨੂੰ ਮੈਂ ਹੁਣ ਸਮਝ ਚੁੱਕੀ ਹਾਂ ਵੀ ਮੈਨੂੰ ਕੋਈ ਕੁਛ ਵੀ ਕਹੀ ਜਾਵੇ ਹੈ ਨਾ, ਕੁਛ ਵੀ ਭੌਂਕੀ ਜਾਵੇ, ਡੱਕੇ ਦਾ ਇੱਕ ਇੰਨਾ ਰੱਤੀ ਭਰ ਵੀ ਫਰਕ ਨਹੀਂ ਪੈਂਦਾ। ਅਤੇ ਕਿਉਂਕਿ ਮੈਂ ਮੈਂ ਬਸ ਇਹ ਸੋਚ ਕੇ ਚੈਨਲ ਬਣਾਇਆ ਵੀ ਆਪਦੇ ਕੰਮ 'ਤੇ ਲੱਗੇ ਰਹੋ, ਕੰਮ ਆਪਦਾ ਕਰਦੇ ਰਹੋ, ਲੋਕ ਕੀ ਕਹਿੰਦੇ ਆ, ਲੋਕਾਂ ਨੂੰ ਕੀ ਦਿੱਕਤ ਆ ਹੈ ਨਾ, ਇਹ ਚੀਜ਼ਾਂ ਨੂੰ ਛੱਡੋ। ਅਤੇ ਲੋਕ ਕੀ ਕਹਿਣਗੇ ਜਾਂ ਕੀ ਕਹੀ ਜਾਂਦੇ ਆ, ਕਹੀ ਜਾਣ ਦਿਓ ਹੈ ਨਾ, ਤਾਂ ਗੌਲੋ ਨਾ। ਅਤੇ ਕਿਉਂਕਿ ਫੇਰ ਹੁੰਦਾ ਵੀ ਹਾਂ ਆਪਾਂ ਸੁਣ ਫੇਰ ਵੀ ਆਪਾਂ ਸੁਣ ਸਕਦੇ ਹਾਂ ਜੇ ਪਤਾ ਹੋਵੇ ਆਪਾਂ ਨੂੰ ਵੀ ਹਾਂ ਭਾਈ ਆਪਾਂ ਗਲਤ ਕਰ ਰਹੇ ਹਾਂ, ਵੀ ਜਾਂ ਆਪਣਾ ਲੀੜਾ ਕੱਪੜਾ ਪਾਉਣ ਦਾ ਵੀ ਜਾਂ ਢੰਗ ਆ ਜਿਹੜਾ ਸਰੀ ਸਲੀਕਾ ਇਹ ਸਹੀ ਨਹੀਂ, ਵੀ ਆਪਾਂ ਕੱਪੜੇ ਇੱਦਾਂ ਦੇ ਪਾ ਰਹੇ ਹਾਂ ਵੀ ਲੋਕਾਂ ਨੇ ਆਪਾਂ ਨੂੰ ਕਹਿਣਾ ਹੀ ਆ ਹੈ ਨਾ। ਪਰ ਜਦੋਂ ਆਪਾਂ ਵਧੀਆ ਸਾਫ਼ ਸੁਥਰੇ ਬਲੋਗ ਬਣਾਉਂਦੇ ਹਾਂ, ਵੀਡੀਓ ਬਣਾਉਂਦੇ ਹਾਂ, ਤੇ ਜੇ ਕੋਈ ਆਪਾਂ ਨੂੰ ਕਹੂਗਾ ਜੀ ਗੁੱਸਾ ਤਾਂ ਆਉਂਦਾ ਹੀ ਹੈ ਹੈ ਨਾ। ਤਾਂ ਜੇ ਕੋਈ ਆਪਾਂ ਨੇ ਕੱਪੜਾ ਲੀੜਾ ਚੱਜ ਦਾ ਨਾ ਹੋਵੇ ਫਿਰ ਤਾਂ ਆਪਾਂ ਆਖੀਏ ਵੀ ਹਾਂ ਭਾਈ ਲੋਕ ਸਹੀ ਕਹਿੰਦੇ, ਕੋਈ ਗੁੱਸਾ ਨਹੀਂ, ਚਲੋ ਕਹੀ ਜਾਣ ਦਿਓ। ਜਦੋਂ ਆਪਾਂ ਕੱਪੜੇ ਲੀੜੇ ਕੱਪੜਾ ਲੀੜਾ ਇਹ ਜਿਹਾ ਪਾਉਂਦੇ ਹਾਂ, ਪਰ ਜਦੋਂ ਸਹੀ ਅਗਲਾ ਹੋਵੇ ਹੈ ਨਾ ਆਪਦੇ ਅਸੂਲਾਂ 'ਤੇ, ਫੇਰ ਵੀ ਲੋਕ ਕਈ ਕੋਈ ਕਹੇ ਤਾਂ ਕ ਫੇਰ ਗੌਲੇ ਨਾ ਕਹੀ ਜਾਵੇ। ਲੋਕਾਂ ਦਾ ਕੰਮ ਹੁੰਦਾ ਕਹਿਣਾ, ਅਣ ਅਣਗੌਲਿਆ ਸੁਣੋ ਨਾ ਹੈ ਨਾ, ਅਣਸੁਣੀ ਕਰਕੇ ਗੱਲ 'ਤੇ ਆਪਦੇ ਕੰਮ 'ਤੇ ਧਿਆਨ ਦਿਓ। ਬਸ ਮੈਂ ਇਹ ਸਿੱਖਿਆ YouTube ਤੋਂ। ਤਾਂ ਬਾਕੀ ਜੀ ਬਸ ਮੈਂ ਇੰਨਾ ਉਹ ਭੈਣ ਨੂੰ ਇੰਨਾ ਹੀ ਕਹਿਣਾ ਚਾਹੂੰਗੀ, ਆਪਾਂ ਤਾਂ ਫਿਰ ਵੀ ਉਹਨੂੰ ਕੁਛ ਨਹੀਂ ਕਹਿੰਦੇ ਹੈ ਨਾ, ਬਸ ਇੰਨਾ ਇੰਨਾ ਕਹਿਣਾ ਚਾਹਾਂਗੇ ਵੀ ਉਹਦੀ ਸੋਚ ਹੀ ਇੰਨੀ ਕੁ ਹੈ ਨਾ। ਦੁਨੀਆ ਤਾਂ ਕਿੱਥੇ ਦੀ ਕਿੱਥੇ ਪਹੁੰਚ ਗਈ, ਚੰਦ 'ਤੇ ਪਹੁੰਚ ਗਈ, ਤਾਂ ਇਹ ਭੈਣ ਦੀ ਸੋਚ ਹਜੇ ਵੀ ਧਰਤੀ 'ਚ ਵੀ ਨਹੀਂ, ਧਰਤੀ 'ਚੋਂ ਵੀ ਥੱਲੇ ਹੈ।
ਤਾਂ ਆਪਦੀ ਸੋਚ ਨੂੰ ਸੁਧਾਰੋ, ਹੈ ਨਾ। ਤੇ ਤਾਂ ਕਰਕੇ ਬਾਕੀ ਆਪਾਂ ਮੈਨੂੰ ਪਤਾ, ਮੈਨੂੰ ਇਸ ਗੱਲ ਦਾ ਮਾਣ ਹੈ ਵੀ ਜਿਹੜਾ ਮੇਰੇ ਲੀੜਾ ਲੱਤਾ ਪਾਇਆ ਹੈ ਨਾ, ਜਮਾਂ ਸਹੀ ਹੈ, ਅਤੇ ਜਿਹੜਾ ਵੀ ਵੀ ਮੈਂ ਬੋਲਦੀ ਹਾਂ, ਜਿਹੜੀ ਮੇਰੀ ਬੋਲੀ ਹੈ, ਇਹ ਵੀ ਜਮਾਂ ਪਰਫੈਕਟ ਆ, ਸਹੀ ਹੈ ਮੈਨੂੰ ਲੱਗਦਾ। ਅਤੇ ਬਾਕੀ ਜਿਹੜੀਆਂ ਭੈਣਾਂ ਮੇਰੇ ਬਲੋਗ ਦੇਖਦੀਆਂ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਜੁੜਿਆਂ ਨੂੰ ਮੇਰੇ ਨਾਲ ਡੇਢ ਡੇਢ ਸਾਲ, ਸਾਲ ਸਾਲ ਹੋ ਗਿਆ, ਉਹ ਮੈਨੂੰ ਤੇਰੇ ਨਾਲੋਂ ਚੰਗੀ ਤਰ੍ਹਾਂ ਜਾਣਦੀਆਂ, ਕਿਉਂਕਿ ਤੂੰ ਹਜੇ ਤੂੰ ਦੋ ਚਾਰ ਬਲੋਗ ਦੇਖਿਆ ਹੈ ਨਾ, ਤਾਂ ਤੂੰ ਦੋ ਚਾਰ ਬਲੋਗ ਦੇਖ ਕੇ ਜੱਜ ਕਰ ਲੈ। ਕਿਸੇ ਨੂੰ ਵੀ ਐਂ ਜੱਜ ਨਹੀਂ ਕਰਨਾ ਚਾਹੀਦਾ। ਸ਼ੁਰੂ ਤੋਂ ਜੇ ਤੂੰ ਜੁੜੀ ਹੁੰਦੀ, ਤੈਨੂੰ ਫਿਰ ਪਤਾ ਲੱਗਦਾ ਵੀ ਮੇਰੀ ਬੋਲੀ ਕਿਵੇਂ ਦੀ ਹੈ। ਅਤੇ ਬਾਕੀ ਤੇਰੀ ਸੋਚ ਹੀ ਭੈਣ ਮੇਰੀ ਇੰਨੀ ਕੁ ਹੈ, ਤਾਂ ਮੈਂ ਤੈਨੂੰ ਹੋਰ ਕੁਛ ਕਹਿ ਕੇ ਆਪਦਾ ਟਾਈਮ ਵੇਸਟ ਨਹੀਂ ਕਰਨਾ ਚਾਹੁੰਦੀ। ਤਾਂ ਭੈਣ ਮੇਰੀਏ, ਜਾਂ ਤਾਂ ਕਮੈਂਟ ਕਰ, ਹੈ ਨਾ, ਕਮੈਂਟ ਕਰਕੇ ਪਤਾ ਲੱਗੇ ਵੀ ਹਾਂ ਇਹ ਵਾਲਾ ਇਹ ਵਾਲੀ ਆਈਡੀ ਆ, ਹੈ ਨਾ, ਤਾਂ ਫਿਰ ਸਾਨੂੰ ਤੈਨੂੰ ਜਿਹੜੇ ਮੇਰੇ ਵਿਊਅਰਸ ਨੇ, ਸਬਸਕ੍ਰਾਈਬਰ ਨੇ, ਮੇਰੀਆਂ ਭੈਣਾਂ ਭਰਾ ਜੁੜੇ ਹੋਏ ਆ, ਤੈਨੂੰ ਉਹੀ ਜਵਾਬ ਦੇ ਦੇਣਗੇ, ਠੀਕ ਹੈ। ਤਾਂ ਮੈਂ ਕੋਈ ਜਵਾਬ ਨਹੀਂ ਦੇਣਾ ਚਾਹੁੰਦੀ। ਮੈਂ ਆਪਦੇ ਕੰਮ 'ਤੇ ਮੇਰਾ ਧਿਆਨ ਹੈ, ਆਪਾਂ ਲੱਗੇ ਹੋਏ ਹਾਂ। ਆਪਾਂ ਨੂੰ ਕੋਈ ਵੀ ਹੈ ਨਾ ਆਖਦੇ ਹੁੰਦੇ ਆ, ਕੁਛ ਵੀ ਕਹੀ ਜਾਂਦਾ, ਭੌਂਕੀ ਜਾਂਦਾ ਤਾਂ ਭੌਂਕੀ ਜਾਣ ਦਿਓ। ਆਪਾਂ ਆਪਦੀ ਜਿਹੜੀ ਚਾਲ ਹੈ, ਹੈ ਨਾ, ਉਹ ਹਾਥੀ ਦੀ ਚਾਲ ਆਪਾਂ ਤੁਰੇ ਜਾਂਦੇ ਹਾਂ, ਕੁੱਤੇ ਭੌਂਕਦੇ ਹੁੰਦੇ ਆ। ਤਾਂ ਬਾਕੀ ਚਲੋ ਆਪਾਂ ਜ਼ਿਆਦਾ ਕੁਛ ਨਹੀਂ ਕਹਿਣਾ ਚਾਹੁੰਦੇ। ਅਤੇ ਚਲੋ ਜੀ, ਅੱਜ ਦੇ ਬਸ ਇੰਨਾ ਹੀ ਸੀ ਥੋੜ੍ਹਾ ਜਿਹਾ। ਉਹ ਜਦੋਂ ਮੈਂ ਵੀ ਮੰਨ ਕੇ ਚਲੋ ਤਾਂ ਫੋਨ ਆਇਆ ਭੈਣ ਦਾ, ਮੈਂ ਵੀਡੀਓ ਤਾਂ ਤੁਹਾਡੇ ਨਾਲ ਹੋਰ ਸ਼ੇਅਰ ਕਰਦੀ, ਬੱਚਾ ਪਾਰਟੀ ਜਦੋਂ ਬਸ ਮਸਤੀ ਕਰ ਰਹੀ ਸੀ ਜਾਂ ਹੋਰ ਕੰਮ ਧੰਦੇ, ਹੈ ਨਾ। ਪਰ ਜਦੋਂ ਉਹਦਾ ਫੋਨ ਆ ਗਿਆ, ਇੱਕਦਮ ਮਾਇੰਡ ਵੀ ਐਂ ਹੋ ਗਿਆ, ਜਮਾਂ ਬਲੈ ਬਲੈਂਕ ਹੋ ਗਿਆ ਵੀ ਹੈਂ ਵੀ ਆਪਾਂ ਤਾਂ ਇਹੋ ਜਿਹਾ ਕੁਛ ਉਹ ਹੀ ਨਹੀਂ ਕਰਦੇ ਵੀ, ਹੈ ਨਾ, ਗਲਤ ਮਲਤ ਕੁਛ ਆਪਣੇ ਬ ਬਲੋਗ 'ਚ ਆਉਂਦਾ ਹੀ ਨਹੀਂ, ਅਤੇ ਇਹਨੇ ਕਿਵੇਂ ਕਹਿ ਤਾ। ਪਰ ਫਿਰ ਮੈਂ ਆਈਡੀਆ ਲਾ ਲਿਆ ਵੀ ਜੈਲਸੀ ਹੋਈ ਪਈ ਹੈ, ਇੱਕ ਔਰਤ ਇੱਕ ਔਰਤ ਦੀ ਦੁਸ਼ਮਣ ਹੁੰਦੀ ਹੈ। ਇਹ ਚੀਜ਼ ਮੈਨੂੰ ਅੱਜ ਪਤਾ ਲੱਗੀ, ਪਹਿਲਾਂ ਸੁਣਦੇ ਸੀ ਪਰ ਅੱਜ ਪਤਾ ਵੀ ਲੱਗ ਗਈ। ਅਤੇ ਚਲੋ ਜੀ, ਗੱਲਾਂ ਬਾਤਾਂ 'ਚ ਆਪਾਂ ਤੁਹਾਡੇ ਨਾਲ ਕਿੱਡੀ ਜ਼ਿਆਦਾ ਵੀਡੀਓ ਕਰਤੀ, ਅਤੇ ਮਿਲਾਂਗੇ ਹੁਣ ਆਪਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਅਤੇ ਅੱਜ ਵਾਲਾ ਪਤਾ ਨਹੀਂ ਕਿੱਡਾ ਕੁ ਬਲੌਗ ਬਣਿਆ, ਮੈਂ ਤਾਂ ਚੈੱਕ ਵੀ ਨਹੀਂ ਕਰਿਆ। ਬਾਕੀ ਸਾਰੇ ਭੈਣ ਭਰਾ ਹੈ ਨਾ, ਅਤੇ ਚੈਨਲ ਨੂੰ ਸਪੋਰਟ ਕਰਿਆ ਕਰੋ ਜੀ। ਬਾਕੀ ਜਿਹੜੇ ਸਪੋਰਟ ਕਰਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਭੈਣ ਭਰਾ ਹੈ ਨਾ ਮੇਰੇ ਨਾਲ ਸਪੋਰਟ ਕਰਦੇ ਆ, ਤਾਂ ਮੈਨੂੰ ਇੱਕ ਅੱਧਾ ਜਣਾ ਜੇ ਕੋਈ ਇਹੋ ਜਿਹਾ ਹੁੰਦਾ ਹੈ ਨਾ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਅਤੇ ਆਪਾਂ ਜੀ ਸਿੰਪਲ ਬਣ ਕੇ ਰਹਿਣਾ ਹੈ ਨਾ, ਸਿੰਪਲ ਉਹ ਕਰਨਾ ਪਹਿਰਾਵਾ ਆਪਣਾ, ਇਹ ਆਪਣੇ ਸਾਨੂੰ ਜੱਚਦਾ ਅਤੇ ਸਾਨੂੰ ਸੋਹਣਾ ਵੀ ਲੱਗਦਾ। ਅਤੇ ਕਿਸੇ ਦੇ ਕਹਿਣ 'ਤੇ ਮੈਂ ਆਪਦੇ ਆਪ ਨੂੰ ਬਦਲ ਨਹੀਂ ਸਕਦੀ, ਮੈਂ ਚੇਂਜ ਨਹੀਂ ਕਰ ਸਕਦੀ, ਤਾਂ ਨਾ ਹੀ ਕਰਾਂ ਮੈਂ। ਜਿਵੇਂ ਦੀ ਮੈਂ ਹੈਗੀ ਆ, ਮੇਰੀਆਂ ਭੈਣਾਂ ਨੇ, ਮੇਰੇ ਭਰਾਵਾਂ ਨੇ ਮੈਨੂੰ ਵੇਖਦੇ ਆ, ਉਵੇਂ ਹੀ ਪਸੰਦ ਕਰਦੇ ਆ, ਤਾਂ ਇਸ ਗੱਲ ਦਾ ਮੈਨੂੰ ਮਾਣ ਹੈ। ਅਤੇ ਤੁਹਾਡੇ ਇੱਕ ਅੱਧੇ ਦੇ ਕਹਿਣ ਨਾਲ ਮੈਂ ਆਪਦੇ ਆਪ ਨੂੰ ਬਦਲ ਤਾਂ ਨਹੀਂ ਸਕਦੀ। ਤਾਂ ਚਲੋ ਜੀ, ਅੱਜ ਵਾਲੀ ਵੀਡੀਓ ਦਾ ਕਰਦੇ ਹਾਂ ਆਪਾਂ ਇੱਥੇ ਐਂਡ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।